ਲੋਕਾਂ ਨੂੰ ਨਹੀਂ ਤਮਾਸ਼ਾ ਦਿਖਾਈਦਾ ਆਪਣੇ ਘਰ ਦਾ।
ਤੇ ਉਹਨੂੰ ਕਿਹਾ ਕਰੋ ਮੇਰੇ ਕਮਰੇ 'ਚ ਨਾ ਆਇਆ ਕਰੋ, ਮੈਂ ਤਮਾਸ਼ਾ ਨਹੀਂ ਦਿਖਾਉਂਦਾ ਫਿਰ। ਜਾਓ ਯਾਰ ਨਾਲੇ ਤੁਸੀਂ ਵੀ ਹੁਣ।
ਤੰਗ ਕਰਕੇ ਰੱਖਿਆ, ਜਾਨ ਸੁਕਾ ਕੇ ਰੱਖੀ ਹੋਈ ਆ। ਘੜੀ ਕੁੜੀ ਪੜਨ ਬਹਿ ਗਈ ਘਰ ਕੋਲ ਬਹਿ ਕੇ ਤੇ ਇਹਦੀ ਜਾਨ ਸੁੱਕੀ ਪਈ ਸੀਗੀ, ਪਤਾ ਨਹੀਂ ਕਿਉਂ ਪੜਨ ਬਹਿ ਗਈ ਆ।
ਬਸ ਉਹਦੇ ਬਾਰੇ ਹੀ ਬੋਲੀ ਜਾਣਾ, ਬੋਲੀ ਜਾਣਾ, ਉਹੀ ਚੰਗੀ ਲੱਗਦੀ ਹੈ।
ਨਾ ਮੰਮੀ, ਇਹ ਭਾਬੀ ਕਿਵੇਂ ਬੱਚਿਆਂ ਨੂੰ ਬੋਲੀ ਜਾਂਦੀ ਹੈ? ਇਹ ਸਾਰਾ ਦਿਨ ਬੱਚਿਆਂ ਦੇ ਮਗਰ ਐਵੇਂ ਹੀ ਪਈ ਰਹਿੰਦੀ ਹੈ।
ਤੇ ਹੋਰ ਸਾਰਾ ਦਿਨ ਆਹੀ ਕੁਛ ਕਰਦੀ ਆ, ਕਦੇ ਕੁੜੀ ਦੇ ਮਗਰ ਪੈ ਜਾਂਦੀ ਆ, ਕਦੇ ਮੁੰਡੇ ਦੇ ਮਗਰ ਪੈ ਜਾਂਦੀ ਆ। ਸਾਰਾ ਦਿਨ ਨਾ ਇਹਦਾ ਆਹੀ ਕੰਜਰਖਾਨਾ ਨਹੀਂ ਮੁੱਕਦਾ।
ਨਾ ਮੰਮੀ, ਇਹਨਾਂ ਨੂੰ ਮਾੜਾ ਮੋਟਾ ਹਟਾਇਆ ਕਰੋ, ਐਦਾਂ ਕਿਵੇਂ ਚੱਲੂਗਾ?
ਨਾ ਭਾਈ, ਆਪਾਂ ਤਾਂ ਨਹੀਂ ਵਿੱਚ ਆਉਂਦੇ। ਜੇ ਇਹਨਾਂ ਨੂੰ ਕੁਛ ਕਹਿ ਦੋ, ਅਗਲੇ ਕਹਿੰਦੇ ਆ ਸਾਨੂੰ ਪਤਾ ਅਸੀਂ ਆਪਣੇ ਜਵਾਕ ਕਿੱਦਾਂ ਪਾਲਣੇ ਨੇ, ਤਾਂ ਜ਼ਰੂਰੀ ਮੈਂ ਬੇਇੱਜ਼ਤੀ ਕਰਾਉਣੀ ਆ ਵਿੱਚ ਵੜ ਕੇ? ਤਾਂ ਨਹੀਂ ਮੈਂ ਵਿੱਚ ਆਉਂਦੀ, ਜੋ ਮਰਜ਼ੀ ਕਰੀ ਜਾਣ ਇਹ।
ਨਾ ਮੰਮੀ, ਮੈਂ ਕੀ ਲੈਣਾ, ਤੁਹਾਡੇ ਘਰ ਦਾ ਮਸਲਾ ਤੁਸੀਂ ਦੇਖੋ। ਮੈਂ ਨਾ ਹੁਣ ਚਲਦੀ ਆ, ਅੱਗੇ ਮੈਨੂੰ ਬਹੁਤ ਟਾਈਮ ਹੋ ਗਿਆ, ਲੇਟ ਹੋ ਗਈ ਹੁਣ ਮੈਂ ਬਹੁਤ।
ਨੀ ਖੜ ਜਾ, ਰੋਟੀ ਤਾਂ ਖਾ ਜਾ, ਰੋਟੀ ਤਾਂ ਖਾਧੀ ਹੀ ਨਹੀਂ ਹੈਗੀ।
ਉਹ ਮੰਮੀ, ਮੈਂ ਤਾਂ ਖਾ ਲੈਂਦੀ, ਉਹ ਜਿਹੜੀ ਘਰ ਮੇਰੀ ਸੱਸ ਬੈਠੀ ਹੈ ਉਹਨੂੰ ਤਾਂ ਜਾ ਕੇ ਮੈਂ ਦੇਣੀ ਹੈ ਨਾ, ਮੈਂ ਤਾਂ ਆਪਣੇ ਘਰ ਦਾ ਦੇਖਣਾ ਹੈ ਨਾ। ਅਮ ਭਾਬੀ ਦਾ ਹਾਲ ਦੇਖ ਕੇ ਨਾ ਸੱਚੀ ਦੱਸਾਂ, ਮੇਰਾ ਤਾਂ ਨਾ ਘੁਟਨ ਹੁੰਦੀ ਮੈਨੂੰ ਇੱਥੇ ਆ ਕੇ।
ਨਾ ਤੇਰਾ ਤਾਂ ਆਹ ਪੰਜ ਮਿੰਟ ਆਈ ਦਾ ਦਮ ਘੁੱਟਣ ਲੱਗ ਗਿਆ। ਮੈਂ ਸਵੇਰ ਤੋਂ ਸ਼ਾਮ ਤੱਕ ਇਹਨਾਂ ਦਾ ਆਹੀ ਕੁਛ ਦੇਖਦੀ ਆ, ਨਾਲੇ ਰੋਜ਼ ਦੇਖ ਰਹੀ ਆ। ਤੂੰ ਮੇਰਾ ਸੋਚ, ਮੇਰਾ ਕਿੰਨਾ ਦਮ ਘੁੱਟਦਾ ਹੋਊਗਾ ਇਹਨਾਂ ਦੇ ਵਿੱਚ। ਕਈ ਵਾਰੀ ਤਾਂ ਨਾ ਮੈਂ ਸੋਚਦੀ ਆ ਵੀ ਮੈਂ ਵੱਡੇ ਕੋਲ ਜਾ ਕੇ ਰਹਿ ਲਾਂ।
ਉਹ ਮੰਮੀ, ਇਹ ਕਿੱਥੋਂ ਰੀਸ ਕਰ ਲੈਣਗੇ ਵੱਡੇ ਭਰਾ ਭਰਜਾਈ ਦੀ? ਤੁਸੀਂ ਮੰਨੋਗੇ, ਮੇਰੇ ਵਰਗੀ ਰੋਜ਼ ਵੀ ਚੱਲ ਜਾਵੇ ਨਾ ਉਹਨਾਂ ਕੋਲ ਤਾਂ ਵੀ ਖਾਲੀ ਨਹੀਂ ਮੋੜਦੇ, ਅਗਲੇ ਸਗਨ ਦੇ ਕੇ ਭੇਜਦੇ ਨੇ।
ਨਹੀਂ ਇਹ ਤਾਂ ਮੈਨੂੰ ਪਤਾ ਆ, ਨਿੱਕਾ ਤਾਂ ਆ ਮੇਰੇ ਹੁੰਦਿਆਂ ਨਹੀਂ ਤੇਰੇ ਨਾਲ ਵਰਤਦਾ ਹੈਗਾ, ਤਾਂ ਮੇਰੇ ਬਾਅਦ ਚੋਂ ਕੀ ਵਰਤੂਗਾ?
ਮੰਮੀ, ਮੈਂ ਤੁਹਾਨੂੰ ਕਿੰਨੀ ਵਾਰੀ ਕਹਿ ਤਾ, ਨਾਲੇ ਵੱਡੇ ਭਰਾ ਭਰਜਾਈ ਨੇ ਵੀ ਤੁਹਾਨੂੰ ਕਿੰਨੀ ਵਾਰੀ ਕਿਹਾ ਵੀ ਉੱਥੇ ਉਹਨਾਂ ਕੋਲ ਆ ਕੇ ਰਹਿ ਲਓ, ਪਤਾ ਨਹੀਂ ਤੁਸੀਂ ਇੱਥੇ ਕਿਉਂ ਰਹਿੰਦੇ ਹੋ, ਹਰ ਇੱਕ ਚੀਜ਼ ਨੂੰ ਤਰਸਦੇ ਵੀ ਹੋ ਤੇ ਇਹਨਾਂ ਦੀਆਂ ਗੱਲਾਂ ਵੀ ਸੁਣਦੇ ਹੋ ਨਾਲ।
ਨਹੀਂ ਮੈਂ ਉੱਥੇ ਜਾ ਕੇ ਵੀ ਕੀ ਕਰਾਂ, ਆ ਦੋਨੇ ਜੀ ਤਾਂ ਕੰਮ ਤੇ ਚਲੇ ਜਾਂਦੇ ਨੇ, ਜਵਾਕ ਉਹਨਾਂ ਦੇ ਬਾਹਰ ਨੇ, ਮੈਂ ਉੱਥੇ ਇਕੱਲੀ ਕੀ ਕਰੂੰਗੀ? ਆ ਕੰਧਾਂ 'ਚ ਥੋੜਾ ਸਿਰ ਮਾਰਨਾ ਵਾ। ਆ ਸ਼ਾਮ ਨੂੰ ਜਦੋਂ ਆਉਂਦੇ ਨੇ ਆਪਣੇ ਆਪਣੇ ਕੰਮਾਂ ਤੇ ਲੱਗ ਜਾਂਦੇ ਨੇ, ਨਾਲੇ ਮੇਰਾ ਨਾ ਇਕੱਲੀ ਦਾ ਜੀ ਨਹੀਂ ਲੱਗਦਾ ਹੈਗਾ ਉੱਥੇ। ਇੱਥੇ ਤਾਂ ਤੁਸੀਂ ਵੀ ਆ ਜਾਂਦੇ ਹੋ, ਘੜੀ ਦੋ ਪਲ ਚੱਲ ਗੱਲਾਂ ਹੋ ਜਾਂਦੀਆਂ ਨੇ, ਮਾਹੌਲ ਕੁਛ ਹੋਰ ਹੋ ਜਾਂਦਾ, ਤੇ ਉੱਥੇ ਕੌਣ ਆਊਗਾ ਮੇਰੇ ਕੋਲ? ਇਸੇ ਕਰਕੇ ਮੈਂ ਤਾਂ ਉਰੇ ਹੀ ਠੀਕ ਹਾਂ।
ਚਲੋ ਮੰਮੀ ਠੀਕ ਹੈ, ਜਿਵੇਂ ਤੁਹਾਨੂੰ ਸਹੀ ਲੱਗਦਾ ਉਵੇਂ ਕਰੋ। ਮੈਂ ਤਾਂ ਬਸ ਇਹੀ ਕਹਿੰਦੀ ਆ ਵੀ ਇੱਥੇ ਤੁਹਾਡੀ ਕਦਰ ਨਹੀਂ ਹੈਗੀ, ਉੱਥੇ ਤੁਸੀਂ ਰਹਿੰਦੇ ਖੁਸ਼ ਵਧੀਆ। ਚਲੋ ਹੁਣ ਮੈਨੂੰ ਜਾਣ ਦਿਓ, ਮੈਂ ਬਹੁਤ ਲੇਟ ਹੋ ਗਈ ਹਾਂ।
ਚੱਲ ਚੰਗਾ, ਧਿਆਨ ਨਾਲ ਜਾਈ ਹੁਣ।
ਓਹੋ ਮੰਮੀ, ਆ ਸੂਟਾਂ ਦੇ ਚੱਕਰਾਂ 'ਚ ਨਾ ਮੈਂ ਮੇਨ ਚੀਜ਼ ਤਾਂ ਭੁੱਲ ਹੀ ਗਈ। ਮੈਂ ਤਾਂ ਮੈਂ ਤਾਂ ਘਰੋਂ ਡਿਨਰ ਸੈੱਟ ਲੈਣ ਵਾਸਤੇ ਤੁਰੀ ਸੀ, ਉੱਪਰੋਂ ਆਪਣੀ ਸੱਸ ਨੂੰ ਵੀ ਕਹਿ ਕੇ ਆਈ ਹਾਂ ਵੀ ਡਿਨਰ ਸੈੱਟ ਲੈ ਕੇ ਆਉਂਗੀ।
ਨਾ ਕੀ ਹੋ ਗਿਆ?
ਹੁਣ ਘਰੇ ਜਾਊਂਗੀ ਨਾ, ਹੁਣ ਮੈਨੂੰ ਗੱਲਾਂ ਸੁਣਾਊਗੀ ਕਿ ਵੀ ਲੈ ਕੇ ਨਹੀਂ ਆਈ ਡਿਨਰ ਸੈੱਟ, ਤੂੰ ਤਾਂ ਡਿਨਰ ਸੈੱਟ ਲੈਣ ਘਰੋਂ ਗਈ ਸੀ।
ਹੁਣ ਕੀ ਕਰਾਂ?
ਨਾ ਤੈਨੂੰ ਪਹਿਲਾਂ ਨਹੀਂ ਪਤਾ ਸੀਗਾ? ਪਹਿਲਾਂ ਹੀ ਦੱਸ ਦਿੰਦੀ। ਕੱਪੜੇ ਬਾਅਦ ਚੋਂ ਖਰੀਦ ਲੈਂਦੇ, ਪਹਿਲਾਂ ਡਿਨਰ ਸੈੱਟ ਹੀ ਲੈ ਲੈਂਦੇ।
ਉਹ ਮੰਮੀ, ਬਸ ਸੂਟਾਂ ਦੇ ਚੱਕਰਾਂ 'ਚ ਕਿੱਥੇ ਯਾਦ ਹੀ ਨਹੀਂ, ਭੁੱਲ ਹੀ ਗਿਆ, ਮੇਰੇ ਦਿਮਾਗ 'ਚੋਂ ਨਿਕਲ ਹੀ ਗਿਆ।
ਚੱਲ ਹੁਣ ਇਦਾਂ ਕਰ, ਆ ਤਰਨ ਨੂੰ ਨਾਲ ਲੈ ਜਾ ਤੇ ਦੋਨੇ ਜਣੀਆਂ ਜਾ ਕੇ ਨਾ ਫਟਾਫਟ ਬਾਜ਼ਾਰੋਂ ਆ ਡਿਨਰ ਸੈੱਟ ਜਿਹਾ ਲੈ ਆਓ।
ਉਹ ਕਿੱਥੇ ਮੰਮੀ, ਇੰਨਾ ਟਾਈਮ ਹੈਗਾ ਕੋਈ? ਜੇ ਮੈਂ ਹੁਣ ਦੁਬਾਰਾ ਬਾਜ਼ਾਰ ਚਲੀ ਗਈ ਨਾ ਤੇ ਮੇਰੀ ਸੱਸ ਨੂੰ ਤਾਂ ਪੱਕਾ ਹੀ ਪਤਾ ਲੱਗ ਜਾਣਾ ਕਿ ਪੱਕਾ ਹੀ ਪੇਕੇ ਹੋ ਕੇ ਆਈ ਹੈ, ਮੰਮੀ ਕੋਲ ਮਿਲ ਕੇ ਆਈ ਹੈ ਮੰਮੀ ਨੂੰ। ਟਾਈਮ ਪਤਾ ਕਿੰਨਾ ਲੱਗ ਜਾਣਾ ਬਾਜ਼ਾਰ ਦੁਬਾਰਾ?
ਆ ਤੈਨੂੰ ਵੀ ਨਾ ਹਰ ਗੱਲ ਆ ਨੇੜੇ ਜੇ ਜਾ ਕੇ ਯਾਦ ਆਉਂਦੀ ਆ। ਆਖੇ ਨੇੜੇ ਆਈ ਜੰਨ ਤੇ ਬੰਨੋ ਕੁੜੀ ਦੇ ਕੰਨ। ਹੁਣ ਦੱਸ ਮੈਂ ਕੀ ਕਰਾਂ?
ਕਰਨਾ ਕੀ ਹੈ ਮੰਮੀ, ਹੁਣ ਘਰ ਜਾ ਕੇ ਗਾਲਾਂ ਹੀ ਖਾਣੀਆਂ ਪੈਣੀਆਂ ਮੈਨੂੰ। ਅੱਗੇ ਤੋਂ ਨਾ ਮੈਨੂੰ ਲੱਗਦਾ ਮੇਰੀ ਸੱਸ ਨੇ ਨਾ ਮੈਨੂੰ ਇਕੱਲੇ ਬਾਜ਼ਾਰ ਵੀ ਨਹੀਂ ਭੇਜਣਾ, ਇਹਨਾਂ ਨੂੰ ਨਾਲ ਹੀ ਭੇਜੂਗੀ, ਨਾਲ ਧਿਆਨ ਰੱਖਣ ਵਾਸਤੇ ਕਿ ਮੰਮੀ ਵੱਲ ਤਾਂ ਨਹੀਂ ਜਾਂਦੀ।
ਨੀ ਤੂੰ ਰੁਕ ਪੰਜ ਮਿੰਟ, ਮੈਨੂੰ ਸੋਚਣ ਦੇ ਹੁਣ ਮੈਂ ਕੀ ਕਰਨਾ ਵਾ।
ਲੈ ਹੁਣ ਪੰਜ ਮਿੰਟ 'ਚ ਤੁਸੀਂ ਇੱਥੇ ਮੈਨੂੰ ਡਿਨਰ ਸੈੱਟ ਪੈਦਾ ਕਰ ਦੋਗੇ? ਇੱਥੇ ਚਿਰਾਗ ਹੈ ਜਿਹੜਾ ਇੱਥੇ ਰਗੜੋਗੇ ਤੇ ਮੈਨੂੰ ਇੱਥੇ ਡਿਨਰ ਸੈੱਟ ਪੈਦਾ ਹੋ ਜਾਣਾ?
ਤੂੰ ਬਸ ਐਂ ਸੋਚ ਕਿ ਤੇਰਾ ਡਿਨਰ ਸੈੱਟ ਨਾ ਪੈਦਾ ਹੋ ਹੀ ਗਿਆ। ਤੂੰ ਬੈਠ ਉਰੇ, ਮੈਂ ਆਈ।
ਨਾ ਮੈਨੂੰ ਤਾਂ ਇਹ ਲੱਗਦਾ ਜੋ ਮੈਂ ਸੋਚੀ ਜਾਂਦੀ ਹਾਂ ਨਾ, ਮੰਮੀ ਵੀ ਉਹੀ ਸੋਚ ਕੇ ਇੱਥੋਂ ਗਏ ਆ। ਚੱਲ ਆਪਾਂ ਨੂੰ ਕੀ, ਆਪਾਂ ਨੂੰ ਤਾਂ ਡਿਨਰ ਸੈੱਟ ਨਾਲ ਮਤਲਬ ਹੈ, ਜਿੱਥੋਂ ਮਰਜ਼ੀ ਮਿਲ ਜਵੇ।